ਜਿੱਤ ਨਹੀਂ ਜੀ, ਇਹ ਸਾਰੇ ਪੰਥ ਦੀ ਜਿੱਤ ਆ, ਪੰਜਾਬੀਆਂ ਦੀ ਜਿੱਤ ਆ। ਇਸ ਕਰਕੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜ ਕੇ ਇੰਨੀਆਂ ਸਰਕਾਰਾਂ ਦਾ, ਵੱਡੀਆਂ ਵੱਡੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਦੇ, ਲੋਕਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਮੰਨੀ, ਉਹਨਾਂ ਸੱਚ ਦਾ ਸਾਥ ਦਿੱਤਾ। ਅਸੀਂ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਵਾਂਗੇ।
ਵੋਟ ਵੋਟ ਤੁਹਾਨੂੰ ਕਿਹੜੇ ਪਾਰਟੀ ਵੱਲੋਂ ਜਾਂ ਕਿੰਨਾ ਵੱਲੋਂ ਜ਼ਿਆਦਾਤਰ? ਹਿੰਦੂ ਸਾਰੀ ਸਾਂਝੀ ਵੋਟ ਵੀ ਰਹੀ?
ਨਹੀਂ, ਸਾਨੂੰ ਸਾਰੇ ਸਾਰੇ ਫਿਰਕਿਆਂ ਨੇ, ਕੋਈ ਇਹ ਚੀਜ਼ ਹੈ ਕਿ ਵੱਧ ਘੱਟ ਤੇ ਹੋ ਸਕਦੀ ਥੋੜੀ ਬਹੁਤੀ, ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ।
ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਕਹਿ ਰਹੇ ਸੀ ਉਹਨਾਂ ਨੇ ਕੋਈ ਬਿਆਨ ਹੀ ਕੁਝ ਹੋਰ ਹੁੰਦੇ ਸੀ।
ਉਹਨਾਂ ਨੇ ਜੇ ਪੰਜਾਬ ਨੂੰ ਅੱਗ ਲਾਉਣ ਦੀ, ਬਥੇਰੇ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਸਾਰਾ ਕੁਝ ਪਹਿਲਾਂ ਵੀ ਦੇਖਿਆ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਹੁਣ ਸੱਚ ਨੂੰ ਪਛਾਣਦੇ ਆ ਕਿ ਕੋਈ ਕੌਣ ਸਾਡੀ ਇਹ ਅੱਗ ਲਾਉਣ ਵਾਲੇ ਕਿਹੜੇ ਆ, ਇਹ ਆਪਣੀਆਂ ਵੋਟਾਂ ਖਾਤਰ ਸਾਡੇ ਭਾਈਚਾਰਿਆਂ 'ਚ ਪਾੜ ਪਾਉਂਦੇ ਆ। ਅਸੀਂ ਤੇ ਇਹ ਕਰਕੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ। ਇਹਨਾਂ ਨੇ ਬੜੇ ਗਲਤ ਗਲਤ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਜਾਤ ਪਾਤ 'ਚ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ, ਧਰਮਾਂ 'ਚ ਇੱਕ ਦੂਜੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਨਕਾਰ ਦਿੱਤਾ। ਅਸੀਂ ਉਹਨਾਂ ਪੰਜਾਬੀਆਂ ਦੇ ਸਾਰੇ ਭਾਈਚਾਰਿਆਂ ਦੇ ਬਹੁਤ ਧੰਨਵਾਦੀ ਹਾਂ।
ਉੱਨੀ ਸੌ ਉਨਾਸੀ ਵਿੱਚ ਪਹਿਲਾਂ ਇਸੇ ਤਰ੍ਹਾਂ ਸ਼ਾਇਦ ਉਣਾਨਵੇਂ, ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਲੱਗਦਾ?
ਉਣਾਨਵੇਂ 'ਚ। ਹਾਂਜੀ। ਇਹ ਚੀਜ਼ ਹੈ ਕਿ ਪੰਜਾਬ ਦੇ ਲੋਕ ਜਦੋਂ ਕਿ ਉਹਨਾਂ ਨਾਲ ਜ਼ਿਆਦਾ ਬੇਇਨਸਾਫੀ ਹੱਦ ਤੋਂ ਵੱਧ ਜਾਂਦੀ ਹੈ, ਉਹ ਫਿਰ ਸਾਰੇ ਖੜੇ ਹੋ ਜਾਂਦੇ। ਇਸ ਕਰਕੇ ਉਦੋਂ ਵੀ ਬੇਇਨਸਾਫੀ ਦਾ ਲੋਕਾਂ ਨੇ ਬੜਾ ਵੱਡਾ ਜਵਾਬ ਦਿੱਤਾ ਸੀ ਤੇ ਹੁਣ ਵੀ ਲੋਕਾਂ 'ਚ ਇਹੀ ਰੋਸ ਸੀਗਾ ਕਿ ਤੁਸੀਂ ਪਹਿਲੀ ਗੱਲ ਤੇ ਐਨਐਸਏ ਨਹੀਂ ਬਣਦੀ ਸੀ, ਜੇ ਇੱਕ ਸਾਲ ਲਈ ਲਾਈ ਤੇ ਉਹ ਤੇ ਇੱਕ ਸਾਲ ਤੋਂ ਤੁਸੀਂ ਅੱਗੇ ਵਧਾਉਣੀ ਜਿਹੜੀ ਆ, ਮੇਰਾ ਖਿਆਲ ਕਿ ਲੋਕਾਂ 'ਚ ਇਹ ਬੜਾ ਰੋਸ ਪੈਦਾ ਸੀ ਹੋਇਆ ਸੀ ਤੇ ਉਹਨਾਂ ਨੇ ਆਪਣੇ ਉਹ ਉਹ ਜਵਾਬ ਦੇਣ ਦਾ ਉਹਨਾਂ ਨੂੰ ਮੌਕਾ ਮਿਲਿਆ। ਤੁਹਾਨੂੰ ਜਵਾਬ।
ਓਪੋਜੀਸ਼ਨ ਪਾਰਟੀਆਂ ਜਿਹੜੀਆਂ ਦਾਅਵੇ ਤਾਂ ਕਰਦੀਆਂ ਸੀ ਇਸ ਸੀਟ ਬਾਰੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਉਹ ਤੇ ਦਾਅਵੇ ਜੀ, ਅਸੀਂ ਤੇ ਕਹਿੰਦੇ ਕਿ ਇਹ ਫੈਸਲਾ ਲੋਕਾਂ ਨੇ ਕਰਨਾ, ਦਾਅਵੇ ਤਾਂ ਕੋਈ ਵੀ ਕਰੀ ਜਾਵੇ, ਦਾਅਵੇ ਕਰਨ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਅੱਜ ਲੋਕਾਂ ਨੇ ਨਿਤਾਰਾ ਕਰ ਦਿੱਤਾ ਕੌਣ ਕੌਣ ਪੰਥਕ ਆ, ਕੌਣ ਦੂਜਾ ਵਾ, ਕੌਣ ਪੰਜਾਬ ਹਿਤੈਸ਼ੀ ਆ, ਕੌਣ ਦੇਸ਼ ਵਿਰੋਧੀ ਹੈ, ਸਾਰੀਆਂ ਚੀਜ਼ਾਂ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਜੀ।
ਤੇ ਕਿੰਨੇ ਵਜੇ ਸ਼ਾਮਾਂ ਨੂੰ ਜਸ਼ਨ ਦਾ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਵੇਗਾ?
ਨਹੀਂ, ਜਸ਼ਨ ਨਹੀਂ ਜੀ, ਇਹ ਸਾਡੇ ਵਾਸਤੇ ਨਾ ਇਹ ਅਸੀਂ ਸ਼ੁਕਰਾਨੇ ਦਾ ਹੀ ਸਮਾਗਮ ਹੋਊਗਾ, ਜੋ ਵੀ ਇਹ ਗੁਰੂ ਮਹਾਰਾਜ ਦਾ ਇਹ ਜਿਹੜਾ ਘੱਲੂਘਾਰਾ ਦਿਵਸ ਚੱਲ ਰਿਹਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਉਹਦੇ 'ਚ ਕੋਈ ਜਸ਼ਨ ਦਾ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਜਸ਼ਨ ਕੁਛ ਨਹੀਂ ਮਨਾਇਆ ਜਾਣਾ ਚਾਹੀਦਾ। ਆਪਾਂ ਨੂੰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਆ, ਸੋ ਕੋਈ ਪਾਠ ਕਰਨਾ ਚਾਹੀਦਾ। ਤੇ ਅਸੀਂ ਵੀ ਹੁਣ ਇੱਥੇ ਗੁਰਦੁਆਰਾ ਸਾਹਿਬ ਪਾਠ ਰੱਖਿਆ ਹੋਇਆ ਤੇ ਪਰਸੋਂ ਨੂੰ ਉਹਦਾ ਭੋਗ ਪਾਇਆ ਜਾਊਗਾ ਤੇ ਉਦੋਂ ਬਾਅਦ 'ਚ ਜੋ ਵੀ ਕੋਈ ਅਗਲੀ ਗੱਲ ਕਰ ਹਾਂ, ਉੱਥੇ ਅਖੰਡ ਪਾਠ ਰੱਖਿਆ, ਉੱਥੇ ਉੱਥੇ ਜਾ ਰਹੇ।
ਹੁਣ ਹੁਣ ਗੁਰਦੁਆਰਾ ਸਾਹਿਬ ਅਰਦਾਸ ਕਰਨ ਵਾਸਤੇ ਜਾ ਰਹੇ?
ਠੀਕ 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 ਜੀ, ਵਾਹਿਗੁਰੂ।
ਬਿਲਕੁਲ ਬਿਲਕੁਲ ਜੀ, ਇਹ ਸਨ।
ਜਿਹੜੀ ਪਰਮਜੀਤ ਕੌਰ, ਬੀਬੀ ਪਰਮਜੀਤ ਕੌਰ ਖਾਲੜਾ ਸੀ, ਉਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ। ਹਰ ਪਿੰਡ 'ਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਬਹੁਤ ਆਪਣੇ ਵੱਲੋਂ ਉਹਨਾਂ ਨੇ ਮਿਹਨਤ ਕੀਤੀ ਅਤੇ ਬਹੁਤ ਸਹਿਯੋਗ ਦਿੱਤਾ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸੰਗਤ ਨੂੰ ਵੀ ਅਪੀਲ ਕਰਦੇ ਕਿ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਹੈ, ਕਿਉਂਕਿ ਬਹੁਤ ਲੋਕਾਂ ਨੂੰ ਵੀ ਜਾ ਜਾ ਕੇ ਕਿਹਾ ਸੀ, ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਅਸੀਂ ਦੁਬਾਰਾ ਨਾ ਇਹ ਕਰੀਏ, ਅਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਬੀਬੀ ਖਾਲੜਾ ਦਾ, ਪਰਮਜੀਤ ਕੌਰ ਖਾਲੜਾ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਆਪਣੇ ਤੌਰ 'ਤੇ ਵੀ ਉਹਨਾਂ ਨੇ ਇਕੱਲੇ ਜਾ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ।
ਬਹੁਤ ਉਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।
ਮਾਤਾ ਜੀ, ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ ਦੋ ਹਜ਼ਾਰ ਉੱਨੀ ਦੇ ਨਤੀਜੇ ਸੀਗੇ, ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ, ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹੋ ਕਮੀ ਰਹਿ ਗਈ ਹੋਊਗੀ, ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ। ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ, ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਦੋਂ ਉੱਨੀ ਤਰੀਕ ਨੂੰ ਹੋ ਸਕਦਾ ਦੋ ਹਜ਼ਾਰ ਉੱਨੀ ਨੂੰ ਨੈੱਟ ਦਾ ਯੁੱਗ ਨਹੀਂ, ਦੁਨੀਆ ਇੰਨੀ ਜਾਗਰੂਕ ਨਹੀਂ।
ਦੋ ਹਜ਼ਾਰ ਉੱਨੀ ਜੀ, ਜੀ
ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਹੋਵੇ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ ਕੌਮ ਲਈ।
ਹੂੰ
ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ। ਇਹ ਹੀ ਦੁਨੀਆ ਕੋ ਕੁਛ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ, ਦੁਨੀਆ ਜਾਣ ਨਹੀਂ ਸਕੀ ਉਹਨਾਂ ਨੂੰ, ਤੇ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਵੀ ਜਦੋਂ ਉਦੋਂ ਅਸੀਂ ਗਲਤੀ ਕੀਤੀ ਤੇ ਅੱਜ ਇਹ ਜਿਹੜਾ ਆਪਾਂ ਦਾਗ ਆਪਾਂ ਧੋਣਾ ਚਾਹੁੰਦੇ ਹਾਂ। ਇਹ ਕਰਕੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਦੀ ਕੌਮ ਲਈ ਬਹੁਤ ਕੁਰਬਾਨੀ ਹੈ ਖਾਲੜਾ ਸਾਹਿਬ ਦੀ।
ਮਾਤਾ ਜੀ, ਇੱਕ ਸੁਨੇਹਾ ਬਹੁਤ ਚੱਲਦਾ ਪਿਆ ਸੀਗਾ, ਉਹਦੇ ਵਿੱਚ ਕਹਿੰਦੇ ਸੀਗੇ ਕਿ ਲੋਕ ਲੋਕਾਂ ਨੂੰ ਅਪੀਲ ਸੀਗੀ, ਲੋਕ ਖਡੂਰ ਸਾਹਿਬ ਹਲਕੇ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਸੀਗੀ ਕਿ ਜਿਹੜਾ ਲਾਂਭਾ ਹੈਗਾ ਖਡੂਰ ਸਾਹਿਬ ਸੀਟ ਦੇ ਉੱਤੇ ਬੀਬੀ ਖਾਲੜਾ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਸੀਗੀ। ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ, ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਰਹੇ ਹੋ।
ਹਾਂਜੀ, ਵੇਖੋ, ਅਸੀਂ ਜਿਸ ਵੀ ਪਿੰਡ 'ਚ ਜਾਂਦੇ ਸੀ, ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ ਐ, ਅਸੀਂ ਨਾ ਕਰੀਏ। ਇਹ ਲੋਕਾਂ ਦੀ ਗੱਲ ਸੀ। ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ, ਲੋਕ ਇਹ ਕਹਿੰਦੇ ਸੀ ਕਿ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ, ਤੇ ਲੋਕਾਂ ਨੇ ਉਹ ਆਪਣਾ ਜੋ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ। ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਸਾਡੀ ਅੰਮ੍ਰਿਤਪਾਲ ਦੀ ਜਿੱਤ ਆ, ਉਹ ਖਾਲੜਾ ਸਾਹਿਬ ਦੀ ਜਿੱਤ ਹੈ।
ਖਾਲੜਾ, ਬੀਬੀ ਖਾਲੜਾ ਜੀ ਦੇ ਨਾਲ ਹੋਰ ਵੀ ਜਿਹੜੇ ਸਨ, ਭਾਨਾ ਸਿੱਧੂ ਸੀਗਾ, ਸਿਮਰਨਜੀਤ ਸਿੰਘ ਮਾਨ ਸਿੰਘ, ਹੋਰ ਵੀ ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਆਏ ਸੀ, ਉਹਨਾਂ ਬਾਰੇ ਕੀ ਕਹਿਣਾ?
ਸਾਰਿਆਂ ਨੇ ਦਿੱਤਾ ਸਹਿਯੋਗ, ਸਾਰਿਆਂ ਦਾ ਹੀ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ।